ਚਿੱਟੇ ਸਮੇਤ ਫੜੀ ਗਈ ਕਾਲੀ ਥਾਰ ਚੋਂ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਦੇ ਬਾਰੇ ਇੱਕ ਤੋਂ ਇੱਕ ਵੱਡੇ ਖੁਲਾਸੇ ਹੁੰਦੇ ਹੋਏ ਨਜ਼ਰ ਆ ਰਹੇ ਨੇ। ਕਈ ਖੁਲਾਸਿਆਂ ਨੇ ਸਭ ਦੇ ਹੋਸ਼ ਫਾਕਤਾ ਕਰ ਦਿੱਤੇ। ਇਹ ਉਹੀ ਕਾਂਸਟੇਬਲ ਮਹਿਲਾ ਆ ਜੋ ਸਿੱਧੂ ਮੂਸੇਵਾਲਾ ਦੀ ਸੁਰੱਖਿਆ ਦੇ ਵਿੱਚ ਵੀ ਤਾਇਨਾਤ ਕੀਤੀ ਗਈ ਸੀ, ਪਰ ਡਿਊਟੀ ਦੇ ਵਿੱਚ ਕੋਤਾਹੀ ਕਰਨ ਤੋਂ ਬਾਅਦ ਇਸ ਨੂੰ ਸੁਰੱਖਿਆ ਤੋਂ ਹਟਾ ਦਿੱਤਾ ਗਿਆ ਸੀ। ਤਾਂ ਵਿਵਾਦਾਂ ਦੇ ਨਾਲ ਪੁਰਾਣਾ ਨਾਤਾ ਮੈਡਮ ਜੀ ਦਾ, ਤਾਂ ਵਿਵਾਦ ਸ਼ੁਰੂ ਉੱਥੋਂ ਹੀ ਹੋ ਜਾਂਦੇ ਨੇ ਜਿੱਥੋਂ ਇਹ ਪੁਲਿਸ ਦੇ ਵਿੱਚ ਭਰਤੀ ਹੁੰਦੀ ਆ, ਕਿਉਂਕਿ ਦੱਸਿਆ ਜਾ ਰਿਹਾ ਕਿ ਪੁਲਿਸ ਦੇ ਵਿੱਚ ਭਰਤੀ ਵੀ ਇਸ ਦੇ ਹੀ ਇੱਕ ਦੋਸਤ ਦੇ ਵੱਲੋਂ ਇਸ ਨੂੰ ਕਰਵਾਇਆ ਗਿਆ ਸੀ ਆਪਣੇ ਮਨਸੂਬਿਆਂ ਦੇ ਵਿੱਚ ਕਾਮਯਾਬ ਕਰਵਾਉਣ ਦੇ ਲਈ, ਕਿਉਂਕਿ ਇਸ ਦਾ ਜੋ ਸਾਥੀ ਸੀ ਉਹ ਬਹੁਤ ਲੰਬੇ ਸਮੇਂ ਤੋਂ ਇਸ ਕੰਮ ਦੇ ਵਿੱਚ ਸੀ। ਪੁਲਿਸ ਦਾ ਸਾਥ ਚਾਹੀਦਾ ਸੀ, ਉਸਨੇ ਸਕੀਮ ਦੇ ਤਹਿਤ ਇਸ ਨੂੰ ਭਰਤੀ ਕਰਵਾ ਕੇ ਇਸ ਤੋਂ ਇਹ ਸਾਰੇ ਪੁੱਠੇ ਸਿੱਧੇ ਕੰਮ ਕਰਵਾਉਣੇ ਸ਼ੁਰੂ ਕਰ ਦਿੱਤੇ। ਤਾਂ ਮੈਡਮ ਜੀ ਵੀ ਘੱਟ ਨਹੀਂ ਸੀ, ਮੈਡਮ ਜੀ ਨੇ ਫਿਰ ਵੱਡੇ ਸ਼ੌਂਕ ਪਾਲ ਲਏ। ਤਾਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਤਸਵੀਰ ਵੀ ਬਹੁਤ ਵਾਇਰਲ ਹੋ ਰਹੀ ਹੈ, ਇਸ ਦੇ ਜੋ ਗੁੱਟ ਦੇ ਉੱਤੇ ਘੜੀ ਲਗਾਈ ਹੋਈ ਆ। ਖੈਰ ਇਹ ਨਹੀਂ ਕਿ ਇੱਕੋ ਘੜੀ ਲਗਾਈ ਹੋਈ, ਕਈ ਬਦਲ ਬਦਲ ਕੇ ਘੜੀਆਂ ਲਗਾਉਂਦੇ ਸੀ, ਪਰ ਇੱਕ ਘੜੀ ਦੀ ਕੀਮਤ 13,95,600 ਕੁਛ ਰੁਪਏ ਦੱਸੀ ਜਾ ਰਹੀ ਆ। ਤਾਂ ਜੋ ਪੁਲਿਸ ਕਾਂਸਟੇਬਲ ਮਹਿਜ਼ 40-45 ਹਜ਼ਾਰ ਰੁਪਏ ਮਹੀਨਾ ਸੈਲਰੀ ਲੈਂਦੀ ਆ, ਤਨਖਾਹ ਲੈਂਦੀ ਆ, ਤਾਂ ਉਸ ਦੇ ਵਿੱਚ ਆਪਣਾ ਘਰ ਦਾ ਗੁਜ਼ਾਰਾ ਵੀ ਚਲਾਉਣਾ, ਉਸ ਦੇ ਵਿੱਚ ਆਪਣੀ ਗੱਡੀ ਦਾ ਤੇਲ ਵੀ ਪਾਉਣਾ, ਪਹਿਲੀ ਗੱਲ ਤਾਂ ਉਸ ਦੇ ਵਿੱਚ ਗੱਡੀ ਲੈਣੀ ਹੈ ਤਾਂ ਉਹਦੀ ਕਿਸ਼ਤਾਂ ਵੀ ਭਰਨੀਆਂ ਨੇ, ਤਾਂ ਫਿਰ ਉਸ ਦੇ ਵਿੱਚ 14 ਲੱਖ ਰੁਪਏ ਦੀ ਘੜੀ ਲਾ ਸਕਦੀ ਆ? ਸਵਾਲ ਜ਼ਰੂਰ ਨੇ, ਤੁਸੀਂ ਸੋਚਿਓ। ਪਰ ਹੁਣ ਜੋ ਮਾਮਲੇ ਦੇ ਵਿੱਚ ਨਵਾਂ ਮੋੜ ਆਇਆ, ਇਹ ਸੁਰੱਖਿਆ ਦੇ ਵਿੱਚ ਕੋਤਾਹੀ ਕਰਕੇ ਇਸ ਨੂੰ ਕੱਢ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਇਹ ਹੁਣ ਵਿਵਾਦਾਂ ਦੇ ਵਿੱਚ ਘਿਰਦੀ ਹੋਈ ਜਾ ਰਹੀ ਆ, ਪਰ ਮੁਸ਼ਕਿਲਾਂ ਲਗਾਤਾਰ ਵੱਧ ਰਹੀਆਂ। ਤਾਂ ਥੋੜੇ ਦਿਨ ਪਹਿਲਾਂ ਹੀ ਚਿੱਟੇ ਦੇ ਨਾਲ ਗ੍ਰਿਫਤਾਰ ਕੀਤੀ ਆ। ਤੇ ਹੁਣ ਸਿੱਧੂ ਮੂਸੇਵਾਲੇ ਦਾ ਪਰਿਵਾਰ ਕੀ ਕਹਿ ਰਿਹਾ, ਮੂਸੇਵਾਲੇ ਦੇ ਪਰਿਵਾਰਕ ਮੈਂਬਰ ਕੀ ਦੱਸ ਰਹੇ ਨੇ? ਹਾਲਾਂਕਿ ਸਾਡੀ ਫੋਨ ਦੇ ਉੱਤੇ ਗੱਲਬਾਤ ਹੋਈ, ਉਹਨਾਂ ਦੇ ਵੱਲੋਂ ਜਾਣਕਾਰੀ ਵੀ ਸਾਂਝੀ ਕੀਤੀ ਗਈ ਆ। ਹੁਣ ਕੀ ਕੁਝ ਕਹਿ ਰਹੇ ਨੇ ਪਰਿਵਾਰਕ ਮੈਂਬਰ, ਇੱਕ ਵਾਰ ਉਹਨਾਂ ਦੀ ਜ਼ੁਬਾਨੀ।
ਤੇ ਇਸੇ ਕਰਕੇ ਉਹਨੇ ਉਹਨੂੰ ਕਹਿਤਾ ਸੀ ਵੀ ਭਾਈ ਤੂੰ ਜਾਂ ਤਾਂ ਸਹੀ ਡਿਊਟੀ ਕਰ ਲੈ ਜਾਂ ਚਲੀ ਜਾ, ਫਿਰ ਚਲੀ ਗਈ ਸੀ ਉਹ।
ਕੀ ਸ਼ਿਕਾਇਤ ਆਈ ਸੀ ਜਦ ਤਿਆਰ ਹੋ ਗਏ, ਰਜਿੰਦਰ ਨੇ ਦੱਸਿਆ ਵੀ ਕੀ ਸ਼ਿਕਾਇਤ ਹੈ?
ਸ਼ਿਕਾਇਤ ਇਹੀ ਆ ਵੀ ਆਉਂਦੀ ਨਹੀਂ ਸੀ ਸਮੇਂ ਸਿਰ ਉਹ, ਜੇ ਕੋਈ ਆਉਂਦੀ ਵੀ ਸ਼ਾਇਦ ਉਹਦੇ ਘਰ ਵਾਲਾ ਜਾਂ ਕੋਈ ਨਾਲ ਆਉਂਦਾ ਸੀਗਾ, ਉਹਦੀ ਜਿਹੜੀ ਉਹ ਥਾਰ ਥੂਰ ਗੱਡੀ ਹੈ ਉਹ ਨਾਲ ਰਹਿੰਦਾ ਸੀ, ਉਹ ਕੰਮ ਤਾਂ ਕਰਦੀ ਨਹੀਂ ਸੀ, ਇਸ ਕਰਕੇ ਉਹਨੇ ਕਹਿਤਾ ਵੀ ਇੱਥੇ ਨਹੀਂ ਤੇਰਾ ਭਾਈ ਚੱਲਦਾ, ਵੀ ਚਲੀ ਜਾ। ਚਲੀ ਗਈ ਉਹਦੇ ਬਾਅਦ।
ਇਹ ਵੀ ਪਤਾ ਲੱਗਿਆ ਇਹਨੇ ਡਿਊਟੀ ਦੌਰਾਨ ਜਿਹੜੇ ਵਹੀਕਲ ਖੜੇ ਉੱਥੇ ਰੀਲਾਂ ਰੂਲਾਂ ਵੀ ਇਹ ਬਣਾਉਂਦੀ ਸੀ।
ਦੇਖੋ, ਮੇਰੇ ਪਰਸਨਲੀ ਨਹੀਂ ਨੋਟਿਸ 'ਚ, ਮੈਨੂੰ ਤਾਂ ਇਹ ਹੁਣ ਹੀ ਪਤਾ ਲੱਗਿਆ ਵੀ ਇਹ, ਮੈਂ ਆਪਾਂ ਨੂੰ ਤਾਂ ਇੰਨੀ ਵੀ ਇਹਦੀ ਸਿਆਣ ਨਹੀਂ ਸੀ ਪ੍ਰੋਪਰ ਵੀ ਕੋਈ ਕੁੜੀਆਂ ਬਾਹਲੀਆਂ ਸੀਗੀਆਂ ਵੀ ਕਿਹੜੀ ਹੈ ਕਿਵੇਂ ਹੈ। ਮੈਨੂੰ ਵੀ, ਮੈਂ ਤਾਂ ਤੁਹਾਨੂੰ ਜਿਹੜੀ ਜਾਣਕਾਰੀ ਕਰਦਾ ਰਜਿੰਦਰ ਦੇ ਦੱਸਣ ਮੁਤਾਬਕ ਕਰਦਾ ਵੀ ਮੈਂ ਬਦਲਾਤੀ ਸੀ ਕਹਿ ਕੇ ਇਹ। ਬਾਕੀ ਰੀਲਾਂ ਰੂਲਾਂ ਤਾਂ ਜੋ ਕੁਛ ਉਹ ਕਰਦੀ ਉਹ ਹੁਣ ਤਾਂ ਉਹ ਸੋਸ਼ਲ ਮੀਡੀਆ ਤੇ ਕੋਈ ਲੁਕੀ ਛਿਪੀ ਗੱਲ ਹੀ ਨਹੀਂ, ਤਰ੍ਹਾਂ ਤਰ੍ਹਾਂ ਦੇ ਉਹਦਾ ਮੂਹਰੇ ਸਭ ਕੁਝ ਆ ਹੀ ਰਿਹਾ ਆਪਣੇ ਸਾਹਮਣੇ। ਆਪਣੇ ਤਾਂ ਸਿਰਫ ਮੇਰਾ ਖਿਆਲ ਮਹੀਨਾ ਡੇਢ ਮਹੀਨਾ ਰਹੀ ਆ ਜਦੋਂ ਆਹ ਲੋਕ ਸਭਾ ਇਲੈਕਸ਼ਨ ਵੇਲੇ, ਉਦੋਂ ਬਾਅਦ ਆਪਣਾ ਜਿਹੜਾ ਇੰਚਾਰਜ ਹੈ ਮੁੰਡਾ ਰਜਿੰਦਰ ਸਿੰਘ ਹੈ ਸ਼ਾਇਦ ਉਹਦਾ ਨਾਂ, ਉਹਨੇ ਇਹਦੀ ਕੰਪਲੇਂਟ ਕਰਕੇ ਬਦਲੀ ਕਰਾਤੀ ਸੀ, ਬਹੁਤਾ ਲੰਮਾ ਸਮਾਂ ਨਹੀਂ ਰਹੀ ਆਪਣੇ ਕੋਲੇ।
ਉਦੋਂ ਬਾਅਦ ਚਲੀ ਗਈ ਸੀ। ਡਿਊਟੀ ਦਾ ਤੁਹਾਨੂੰ ਪਤਾ ਹੀ ਹੈ ਕਿਹੋ ਜਿਹੀ ਕਰਦੀ ਸੀ ਇਹ, ਤੇ ਇਸੇ ਕਰਕੇ ਉਹਨੇ ਉਹਨੂੰ ਕਹਿਤਾ ਸੀ ਵੀ ਭਾਈ ਤੂੰ ਜਾਂ ਤਾਂ ਸਹੀ ਡਿਊਟੀ ਕਰ ਲੈ ਜਾਂ ਚਲੀ ਜਾ, ਫਿਰ ਚਲੀ ਗਈ ਸੀ ਉਹ।
ਕੀ ਸ਼ਿਕਾਇਤ ਆਈ ਸੀ ਜਦ ਤਿਆਰ ਹੋ ਗਏ, ਰਜਿੰਦਰ ਨੇ ਦੱਸਿਆ ਵੀ ਕੀ ਸ਼ਿਕਾਇਤ ਹੈ?
ਸ਼ਿਕਾਇਤ ਇਹੀ ਆ ਵੀ ਆਉਂਦੀ ਨਹੀਂ ਸੀ ਸਮੇਂ ਸਿਰ ਉਹ, ਜੇ ਕੋਈ ਆਉਂਦੀ ਵੀ ਸ਼ਾਇਦ ਉਹਦੇ ਘਰ ਵਾਲਾ ਜਾਂ ਕੋਈ ਨਾਲ ਆਉਂਦਾ ਸੀਗਾ, ਉਹਦੀ ਜਿਹੜੀ ਉਹ ਥਾਰ ਥੂਰ ਗੱਡੀ ਹੈ ਉਹ ਨਾਲ ਰਹਿੰਦਾ ਸੀ, ਉਹ ਕੰਮ ਤਾਂ ਕਰਦੀ ਨਹੀਂ ਸੀ, ਇਸ ਕਰਕੇ ਉਹਨੇ ਕਹਿਤਾ ਵੀ ਇੱਥੇ ਨਹੀਂ ਤੇਰਾ ਭਾਈ ਚੱਲਦਾ, ਵੀ ਚਲੀ ਜਾ। ਚਲੀ ਗਈ ਉਹਦੇ ਬਾਅਦ।
ਇਹ ਵੀ ਪਤਾ ਲੱਗਿਆ ਇਹਨੇ ਡਿਊਟੀ ਦੌਰਾਨ ਜਿਹੜੇ ਵਹੀਕਲ ਖੜੇ ਉੱਥੇ ਰੀਲਾਂ ਰੂਲਾਂ ਵੀ ਇਹ ਬਣਾਉਂਦੀ ਸੀ।
ਦੇਖੋ, ਮੇਰੇ ਪਰਸਨਲੀ ਨਹੀਂ ਨੋਟਿਸ 'ਚ, ਮੈਨੂੰ ਤਾਂ ਇਹ ਹੁਣ ਹੀ ਪਤਾ ਲੱਗਿਆ ਵੀ ਇਹ ਮੈਂ ਆਪਾਂ ਨੂੰ ਤਾਂ ਇੰਨੀ ਵੀ ਇਹਦੀ ਸਿਆਣ ਨਹੀਂ ਸੀ ਪ੍ਰੋਪਰ ਵੀ ਕੋਈ ਕੁੜੀਆਂ ਬਾਹਲੀਆਂ ਸੀਗੀਆਂ ਵੀ ਕਿਹੜੀ ਹੈ ਕਿਵੇਂ ਹੈ। ਮੈਨੂੰ ਵੀ ਮੈਂ ਤਾਂ ਤੁਹਾਨੂੰ ਜਿਹੜੀ ਜਾਣਕਾਰੀ ਕਰਦਾ ਰਜਿੰਦਰ ਦੇ ਦੱਸਣ ਮੁਤਾਬਕ ਕਰਦਾ ਵੀ ਮੈਂ ਬਦਲਾਤੀ ਸੀ ਕਹਿ ਕੇ ਇਹ। ਬਾਕੀ ਰੀਲਾਂ ਰੂਲਾਂ ਦਾ ਜੋ ਕੁਛ ਉਹ ਕਰਦੀ ਉਹ ਹੁਣ ਤਾਂ ਉਹ ਸੋਸ਼ਲ ਮੀਡੀਆ ਤੇ ਕੋਈ ਲੁਕੀ ਛਿਪੀ ਗੱਲ ਹੀ ਨਹੀਂ, ਤਰ੍ਹਾਂ ਤਰ੍ਹਾਂ ਦੇ ਉਹਦਾ ਮੂਹਰੇ ਸਭ ਕੁਝ ਆ ਹੀ ਰਿਹਾ ਆਪਣੇ ਸਾਹਮਣੇ। ਆਪਣੇ ਤਾਂ ਸਿਰਫ ਮੇਰਾ ਹਰ ਮਹੀਨਾ ਡੇਢ ਮਹੀਨਾ ਰਹੀ ਆ ਜਦੋਂ ਆਹ ਲੋਕ ਸਭਾ ਇਲੈਕਸ਼ਨ ਵੇਲੇ। ਉਦੋਂ ਬਾਅਦ ਆਪਣਾ ਜਿਹੜਾ ਇੰਚਾਰਜ ਹੈ ਮੁੰਡਾ ਰਜਿੰਦਰ ਸਿੰਘ ਹੈ ਸ਼ਾਇਦ ਉਹਦਾ ਨਾਂ, ਉਹਨੇ ਇਹਦੀ ਕੰਪਲੇਂਟ ਕਰਕੇ ਬਦਲੀ ਕਰਾਤੀ ਸੀ, ਬਹੁਤਾ ਲੰਮਾ ਸਮਾਂ ਨਹੀਂ ਰਹੀ ਆਪਣੇ ਕੋਲੇ। ਉਦੋਂ ਬਾਅਦ ਚਲੀ ਗਈ ਸੀ। ਡਿਊਟੀ ਦਾ ਤੁਹਾਨੂੰ ਪਤਾ ਹੀ ਹੈ ਕਿਹੋ ਜਿਹੀ ਕਰਦੀ ਸੀ ਇਹ, ਤੇ ਇਸੇ ਕਰਕੇ ਉਹਨੇ ਉਹਨੂੰ ਕਹਿਤਾ ਸੀ ਵੀ ਭਾਈ ਤੂੰ ਜਾਂ ਤਾਂ ਸਹੀ ਡਿਊਟੀ ਕਰ ਲੈ ਜਾਂ ਚਲੀ ਜਾ, ਫਿਰ ਚਲੀ ਗਈ ਸੀ ਉਹ।
ਕੀ ਸ਼ਿਕਾਇਤ ਆਈ ਸੀ ਜਦ ਤਿਆਰ ਹੋ ਗਏ, ਰਜਿੰਦਰ ਨੇ ਦੱਸਿਆ ਵੀ ਕੀ ਸ਼ਿਕਾਇਤ ਹੈ?
ਸ਼ਿਕਾਇਤ ਇਹੀ ਆ ਵੀ ਆਉਂਦੀ ਨਹੀਂ ਸੀ ਸਮੇਂ ਸਿਰ ਉਹ, ਜੇ ਕੋਈ ਆਉਂਦੀ ਵੀ ਸ਼ਾਇਦ ਉਹਦੇ ਘਰ ਵਾਲਾ ਜਾਂ ਕੋਈ ਨਾਲ ਆਉਂਦਾ ਸੀਗਾ, ਉਹਦੀ ਜਿਹੜੀ ਉਹ ਥਾਰ ਥੂਰ ਗੱਡੀ ਹੈ ਉਹ ਨਾਲ ਰਹਿੰਦਾ ਸੀ, ਉਹ ਕੰਮ ਤਾਂ ਕਰਦੀ ਨਹੀਂ ਸੀ, ਇਸ ਕਰਕੇ ਉਹਨੇ ਕਹਿਤਾ ਵੀ ਇੱਥੇ ਨਹੀਂ ਤੇਰਾ ਭਾਈ ਚੱਲਦਾ, ਵੀ ਚਲੀ ਜਾ। ਚਲੀ ਗਈ ਉਹਦੇ ਬਾਅਦ।
ਇਹ ਵੀ ਪਤਾ ਲੱਗਿਆ ਇਹਨੇ ਡਿਊਟੀ ਦੌਰਾਨ ਜਿਹੜੇ ਵਹੀਕਲ ਖੜੇ ਉੱਥੇ ਰੀਲਾਂ ਰੂਲਾਂ ਵੀ ਇਹ ਬਣਾਉਂਦੀ ਸੀ।
ਦੇਖੋ, ਮੇਰੇ ਪਰਸਨਲੀ ਨਹੀਂ ਨੋਟਿਸ 'ਚ, ਮੈਨੂੰ ਤਾਂ ਇਹ ਹੁਣ ਹੀ ਪਤਾ ਲੱਗਿਆ ਵੀ ਇਹ ਮੈਂ ਆਪਾਂ ਨੂੰ ਤਾਂ ਇੰਨੀ ਵੀ ਇਹਦੀ ਸਿਆਣ ਨਹੀਂ ਸੀ ਪ੍ਰੋਪਰ ਵੀ ਕੋਈ ਕੁੜੀਆਂ ਬਾਹਲੀਆਂ ਸੀਗੀਆਂ ਵੀ ਕਿਹੜੀ ਹੈ ਕਿਵੇਂ ਹੈ। ਮੈਨੂੰ ਵੀ ਮੈਂ ਤਾਂ ਤੁਹਾਨੂੰ ਜਿਹੜੀ ਜਾਣਕਾਰੀ ਕਰਦਾ ਰਜਿੰਦਰ ਦੇ ਦੱਸਣ ਮੁਤਾਬਕ ਕਰਦਾ ਵੀ ਮੈਂ ਬਦਲਾਤੀ ਸੀ ਕਹਿ ਕੇ ਇਹ। ਬਾਕੀ ਰੀਲਾਂ ਰੂਲਾਂ ਦਾ ਜੋ ਕੁਛ ਉਹ ਕਰਦੀ ਉਹ ਹੁਣ ਤਾਂ ਉਹ ਸੋਸ਼ਲ ਮੀਡੀਆ ਤੇ ਕੋਈ ਲੁਕੀ ਛਿਪੀ ਗੱਲ ਹੀ ਨਹੀਂ, ਤਰ੍ਹਾਂ ਤਰ੍ਹਾਂ ਦੇ ਉਹਦਾ ਮੂਹਰੇ ਸਭ ਕੁਝ ਆ ਹੀ ਰਿਹਾ ਆਪਣੇ ਸਾਹਮਣੇ। ਆਪਣੇ ਤਾਂ ਸਿਰਫ ਮੇਰਾ ਹਰ ਮਹੀਨਾ ਡੇਢ ਮਹੀਨਾ ਰਹੀ ਆ ਜਦੋਂ ਆਹ ਲੋਕ ਸਭਾ ਇਲੈਕਸ਼ਨ ਵੇਲੇ। ਉਦੋਂ ਬਾਅਦ ਆਪਣਾ ਜਿਹੜਾ ਇੰਚਾਰਜ ਹੈ ਮੁੰਡਾ ਰਜਿੰਦਰ ਸਿੰਘ ਹੈ ਸ਼ਾਇਦ ਉਹਦਾ ਨਾਂ, ਉਹਨੇ ਇਹਦੀ ਕੰਪਲੇਂਟ ਕਰਕੇ ਬਦਲੀ ਕਰਾਤੀ ਸੀ, ਬਹੁਤਾ ਲੰਮਾ ਸਮਾਂ ਨਹੀਂ ਰਹੀ ਆਪਣੇ ਕੋਲੇ। ਉਦੋਂ ਬਾਅਦ ਚਲੀ ਗਈ ਸੀ। ਡਿਊਟੀ ਦਾ ਤੁਹਾਨੂੰ ਪਤਾ ਹੀ ਹੈ ਕਿਹੋ ਜਿਹੀ ਕਰਦੀ ਸੀ ਇਹ, ਤੇ ਇਸੇ ਕਰਕੇ ਉਹਨੇ ਉਹਨੂੰ ਕਹਿਤਾ ਸੀ ਵੀ ਭਾਈ ਤੂੰ ਜਾਂ ਤਾਂ ਸਹੀ ਡਿਊਟੀ ਕਰ ਲੈ ਜਾਂ ਚਲੀ ਜਾ, ਫਿਰ ਚਲੀ ਗਈ ਸੀ ਉਹ।
ਕੀ ਸ਼ਿਕਾਇਤ ਆਈ ਸੀ ਜਦ ਤਿਆਰ ਹੋ ਗਏ, ਰਜਿੰਦਰ ਨੇ ਦੱਸਿਆ ਵੀ ਕੀ ਸ਼ਿਕਾਇਤ ਹੈ?
ਸ਼ਿਕਾਇਤ ਇਹੀ ਆ ਵੀ ਆਉਂਦੀ ਨਹੀਂ ਸੀ ਸਮੇਂ ਸਿਰ ਉਹ, ਜੇ ਕੋਈ ਆਉਂਦੀ ਵੀ ਸ਼ਾਇਦ ਉਹਦੇ ਘਰ ਵਾਲਾ ਜਾਂ ਕੋਈ ਨਾਲ ਆਉਂਦਾ ਸੀਗਾ, ਉਹਦੀ ਜਿਹੜੀ ਉਹ ਥਾਰ ਥੂਰ ਗੱਡੀ ਹੈ ਉਹ ਨਾਲ ਰਹਿੰਦਾ ਸੀ, ਉਹ ਕੰਮ ਤਾਂ ਕਰਦੀ ਨਹੀਂ ਸੀ, ਇਸ ਕਰਕੇ ਉਹਨੇ ਕਹਿਤਾ ਵੀ ਇੱਥੇ ਨਹੀਂ ਤੇਰਾ ਭਾਈ ਚੱਲਦਾ, ਵੀ ਚਲੀ ਜਾ। ਚਲੀ ਗਈ ਉਹਦੇ ਬਾਅਦ।
ਇਹ ਵੀ ਪਤਾ ਲੱਗਿਆ ਇਹਨੇ ਡਿਊਟੀ ਦੌਰਾਨ ਜਿਹੜੇ ਵਹੀਕਲ ਖੜੇ ਉੱਥੇ ਰੀਲਾਂ ਰੂਲਾਂ ਵੀ ਇਹ ਬਣਾਉਂਦੀ ਸੀ।
ਦੇਖੋ, ਮੇਰੇ ਪਰਸਨਲੀ ਨਹੀਂ ਨੋਟਿਸ 'ਚ, ਮੈਨੂੰ ਤਾਂ ਇਹ ਹੁਣ ਹੀ ਪਤਾ ਲੱਗਿਆ ਵੀ ਇਹ ਮੈਂ ਆਪਾਂ ਨੂੰ ਤਾਂ ਇੰਨੀ ਵੀ ਇਹਦੀ ਸਿਆਣ ਨਹੀਂ ਸੀ ਪ੍ਰੋਪਰ ਵੀ ਕੋਈ ਕੁੜੀਆਂ ਬਾਹਲੀਆਂ ਸੀਗੀਆਂ ਵੀ ਕਿਹੜੀ ਹੈ ਕਿਵੇਂ ਹੈ।
ਮੈਨੂੰ ਵੀ, ਮੈਂ ਤਾਂ ਤੁਹਾਨੂੰ ਜਿਹੜੀ ਜਾਣਕਾਰੀ ਕਰਦਾ ਰਜਿੰਦਰ ਦੇ ਦੱਸਣ ਮੁਤਾਬਕ ਕਰਦਾ ਵੀ ਮੈਂ ਬਦਲਾਤੀ ਸੀ ਕਹਿ ਕੇ। ਬਾਕੀ ਰੀਲਾਂ ਰੂਲਾਂ ਦਾ ਜੋ ਕੁਛ ਉਹ ਕਰਦੀ ਉਹ ਹੁਣ ਤਾਂ ਉਹ ਸੋਸ਼ਲ ਮੀਡੀਆ ਤੇ ਕੋਈ ਲੁਕੀ ਛਿਪੀ ਗੱਲ ਹੀ ਨਹੀਂ, ਤਰ੍ਹਾਂ ਤਰ੍ਹਾਂ ਦੇ ਉਹਦਾ ਮੂਹਰੇ ਸਭ ਕੁਝ ਆ ਹੀ ਰਿਹਾ ਆਪਣੇ ਸਾਹਮਣੇ। ਆਪਣੇ ਤਾਂ ਸਿਰਫ ਮੇਰਾ ਹਰ ਮਹੀਨਾ ਡੇਢ ਮਹੀਨਾ ਰਹੀ ਆ ਜਦੋਂ ਲੋਕ ਸਭਾ ਇਲੈਕਸ਼ਨ ਵੇਲੇ। ਉਦੋਂ ਬਾਅਦ ਆਪਣਾ ਜਿਹੜਾ ਇੰਚਾਰਜ ਹੈ ਮੁੰਡਾ ਰਜਿੰਦਰ ਸਿੰਘ ਆ ਸ਼ਾਇਦ ਉਹਦਾ ਨਾਂ, ਉਹਨੇ ਇਹਦੀ ਕੰਪਲੇਂਟ ਕਰਕੇ ਬਦਲੀ ਕਰਾਤੀ ਸੀ। ਬਹੁਤਾ ਲੰਮਾ ਸਮਾਂ ਨਹੀਂ ਰਹੀ ਆਪਣੇ ਕੋਲੇ। ਉਦੋਂ ਬਾਅਦ ਚਲੀ ਗਈ ਸੀ। ਡਿਊਟੀ ਦਾ ਤੁਹਾਨੂੰ ਪਤਾ ਹੀ ਹੈ ਕਿਹੋ ਜਿਹੀ ਕਰਦੀ ਸੀ ਇਹ, ਤੇ ਇਸੇ ਕਰਕੇ ਉਹਨੇ ਉਹਨੂੰ ਕਹਿਤਾ ਸੀ ਵੀ ਭਾਈ ਤੂੰ ਜਾਂ ਤਾਂ ਸਹੀ ਡਿਊਟੀ ਕਰ ਲੈ ਜਾਂ ਚਲੀ ਜਾ, ਫਿਰ ਚਲੀ ਗਈ ਸੀ ਉਹ।
ਕੀ ਸ਼ਿਕਾਇਤ ਆਈ ਸੀ ਜਦ ਤਿਆਰ ਹੋ ਗਏ, ਰਜਿੰਦਰ ਨੇ ਦੱਸਿਆ ਵੀ ਕੀ ਸ਼ਿਕਾਇਤ ਹੈ?
ਸ਼ਿਕਾਇਤ ਇਹੀ ਆ ਵੀ ਆਉਂਦੀ ਨਹੀਂ ਸੀ ਸਮੇਂ ਸਿਰ ਉਹ। ਜੇ ਕੋਈ ਆਉਂਦੀ ਵੀ ਸ਼ਾਇਦ ਉਹਦੇ ਘਰ ਵਾਲਾ ਜਾਂ ਕੋਈ ਨਾਲ ਆਉਂਦਾ ਸੀਗਾ, ਉਹਦੀ ਜਿਹੜੀ ਉਹ ਥਾਰ ਥੂਰ ਗੱਡੀ ਹੈ ਉਹ ਨਾਲ ਰਹਿੰਦਾ ਸੀ, ਉਹ ਕੰਮ ਤਾਂ ਕਰਦੀ ਨਹੀਂ ਸੀ। ਇਸ ਕਰਕੇ ਉਹਨੇ ਕਹਿਤਾ ਵੀ ਇੱਥੇ ਨਹੀਂ ਤੇਰਾ ਭਾਈ ਚੱਲਦਾ, ਵੀ ਚਲੀ ਜਾ। ਚਲੀ ਗਈ ਉਹਦੇ ਬਾਅਦ।
ਇਹ ਵੀ ਪਤਾ ਲੱਗਿਆ ਇਹਨੇ ਡਿਊਟੀ ਦੌਰਾਨ ਜਿਹੜੇ ਵਹੀਕਲ ਖੜੇ ਉੱਥੇ ਰੀਲਾਂ ਰੂਲਾਂ ਵੀ ਇਹ ਬਣਾਉਂਦੀ ਸੀ।
ਦੇਖੋ, ਮੇਰੇ ਪਰਸਨਲੀ ਨਹੀਂ ਨੋਟਿਸ 'ਚ, ਮੈਨੂੰ ਤਾਂ ਇਹ ਹੁਣ ਹੀ ਪਤਾ ਲੱਗਿਆ ਵੀ ਇਹ, ਮੈਂ ਆਪਾਂ ਨੂੰ ਤਾਂ ਇੰਨੀ ਵੀ ਇਹਦੀ ਸਿਆਣ ਨਹੀਂ ਸੀ ਪ੍ਰੋਪਰ ਵੀ ਕੋਈ ਕੁੜੀਆਂ ਬਾਹਲੀਆਂ ਸੀਗੀਆਂ ਵੀ ਕਿਹੜੀ ਹੈ ਕਿਵੇਂ ਹੈ। ਮੈਨੂੰ ਵੀ, ਮੈਂ ਤਾਂ ਤੁਹਾਨੂੰ ਜਿਹੜੀ ਜਾਣਕਾਰੀ ਕਰਦਾ ਰਜਿੰਦਰ ਦੇ ਦੱਸਣ ਮੁਤਾਬਕ ਕਰਦਾ ਵੀ ਮੈਂ ਬਦਲਾਤੀ ਸੀ ਕਹਿ ਕੇ। ਬਾਕੀ ਰੀਲਾਂ ਰੂਲਾਂ ਦਾ ਜੋ ਕੁਛ ਉਹ ਕਰਦੀ ਉਹ ਹੁਣ ਤਾਂ ਉਹ ਸੋਸ਼ਲ ਮੀਡੀਆ ਤੇ ਕੋਈ ਲੁਕੀ ਛਿਪੀ ਗੱਲ ਹੀ ਨਹੀਂ, ਤਰ੍ਹਾਂ ਤਰ੍ਹਾਂ ਦੇ ਉਹਦਾ ਮੂਹਰੇ ਸਭ ਕੁਝ ਆ ਹੀ ਰਿਹਾ ਆਪਣੇ ਸਾਹਮਣੇ। ਆਪਣੇ ਤਾਂ ਸਿਰਫ ਮੇਰਾ ਹਰ ਮਹੀਨਾ ਡੇਢ ਮਹੀਨਾ ਰਹੀ ਆ ਜਦੋਂ ਲੋਕ ਸਭਾ ਇਲੈਕਸ਼ਨ ਵੇਲੇ। ਉਦੋਂ ਬਾਅਦ ਆਪਣਾ ਜਿਹੜਾ ਇੰਚਾਰਜ ਹੈ ਮੁੰਡਾ ਰਜਿੰਦਰ ਸਿੰਘ ਆ ਸ਼ਾਇਦ ਉਹਦਾ ਨਾਂ, ਉਹਨੇ ਇਹਦੀ ਕੰਪਲੇਂਟ ਕਰਕੇ ਬਦਲੀ ਕਰਾਤੀ ਸੀ। ਬਹੁਤਾ ਲੰਮਾ ਸਮਾਂ ਨਹੀਂ ਰਹੀ ਆਪਣੇ ਕੋਲੇ। ਉਦੋਂ ਬਾਅਦ ਚਲੀ ਗਈ ਸੀ। ਡਿਊਟੀ ਦਾ ਤੁਹਾਨੂੰ ਪਤਾ ਹੀ ਹੈ ਕਿਹੋ ਜਿਹੀ ਕਰਦੀ ਸੀ ਇਹ, ਤੇ ਇਸੇ ਕਰਕੇ ਉਹਨੇ ਉਹਨੂੰ ਕਹਿਤਾ ਸੀ ਵੀ ਭਾਈ ਤੂੰ ਜਾਂ ਤਾਂ ਸਹੀ ਡਿਊਟੀ ਕਰ ਲੈ ਜਾਂ ਚਲੀ ਜਾ, ਫਿਰ ਚਲੀ ਗਈ ਸੀ ਉਹ।
ਕੀ ਸ਼ਿਕਾਇਤ ਆਈ ਸੀ ਜਦ ਤਿਆਰ ਹੋ ਗਏ, ਰਜਿੰਦਰ ਨੇ ਦੱਸਿਆ ਵੀ ਕੀ ਸ਼ਿਕਾਇਤ ਹੈ?
ਸ਼ਿਕਾਇਤ ਇਹੀ ਆ ਵੀ ਆਉਂਦੀ ਨਹੀਂ ਸੀ ਸਮੇਂ ਸਿਰ ਉਹ। ਜੇ ਕੋਈ ਆਉਂਦੀ ਵੀ ਸ਼ਾਇਦ ਉਹਦੇ ਘਰ ਵਾਲਾ ਜਾਂ ਕੋਈ ਨਾਲ ਆਉਂਦਾ ਸੀਗਾ, ਉਹਦੀ ਜਿਹੜੀ ਉਹ ਥਾਰ ਥੂਰ ਗੱਡੀ ਹੈ ਉਹ ਨਾਲ ਰਹਿੰਦਾ ਸੀ, ਉਹ ਕੰਮ ਤਾਂ
ਪਰਿਵਾਰਕ ਮੈਂਬਰਾਂ ਦੇ ਵੱਲੋਂ ਕਿਹਾ ਗਿਆ ਕਿ ਸਾਨੂੰ ਤਾਂ ਇੰਨੀ ਪਛਾਣ ਵੀ ਨਹੀਂ ਸੀ, ਸਾਨੂੰ ਤਾਂ ਹੁਣ ਪਤਾ ਲੱਗਿਆ। ਕਹਿੰਦੇ ਮਹੀਨਾ ਕੁ ਜ਼ਰੂਰ ਇੱਥੇ ਰਹੀ ਆ, ਪਰ ਡਿਊਟੀ ਤੇ ਨਹੀਂ ਆਉਂਦੀ ਸੀ, ਜਿਸ ਤੋਂ ਬਾਅਦ ਇਸ ਨੂੰ ਕੱਢ ਦਿੱਤਾ ਗਿਆ, ਹਟਾ ਦਿੱਤਾ ਗਿਆ, ਸਿਕਿਉਰਿਟੀ ਤੋਂ ਹਟਾ ਦਿੱਤਾ ਗਿਆ। ਸਿੱਧੂ ਮੂਸੇਵਾਲਾ ਦੀ ਸੁਰੱਖਿਆ ਦੇ ਵਿੱਚ ਜੋ ਪੁਰਾਣੇ ਮੁਲਾਜ਼ਮ ਨੇ, ਉਹ ਅੱਜ ਤੱਕ ਵੀ ਮੁਲਾਜ਼ਮ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਆ। ਇੱਕ ਲੜਕਾ ਨੌਜਵਾਨ ਜੋ ਤੁਸੀਂ ਅਕਸਰ ਦੇਖਦੇ ਹੋਵੋਗੇ ਸਿੱਧੂ ਮੂਸੇਵਾਲਾ ਦੇ ਨਾਲ ਹੁੰਦਾ ਸੀ, ਉਹ ਉਸਦੇ ਪਿਤਾ ਦੇ ਨਾਲ ਵੀ ਉਹ ਸੁਰੱਖਿਆ ਦੇ ਵਿੱਚ ਮੁਲਾਜ਼ਮ ਆ। ਤਾਂ ਵਫਾਦਾਰੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਆ ਜਦੋਂ ਕਿਸੇ ਦੀ ਸੁਰੱਖਿਆ ਕਰਨੀ ਹੋਵੇ। ਡਿਊਟੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਆ। ਕੋਈ ਵੀ ਡਿਊਟੀ ਆ, ਕਿਸੇ ਵੀ ਮਹਿਕਮੇ ਦੀ ਡਿਊਟੀ ਆ, ਤਨਦੇਹੀ ਦੇ ਨਾਲ ਜੇਕਰ ਡਿਊਟੀ ਨਿਭਾਓਗੇ ਤਾਂ ਵਾਕਈ ਹੀ ਤਾਰੀਫ ਕਰਨੀ ਬਣਦੀ ਆ। ਹਰ ਇੱਕ ਕੋਈ ਤਾਰੀਫ ਕਰਦਾ, ਪ੍ਰਮੋਸ਼ਨ ਵੀ ਮਿਲਦੀ ਆ। ਤਾਂ ਇੱਥੋਂ ਇਸ ਲੜਕੀ ਦੇ ਜਿਹੜੇ ਅਮਨਦੀਪ ਕੌਰ ਜੋ ਚਿੱਟੇ ਨਾਲ ਫੜੀ ਗਈ ਆ, ਇਸ ਦੇ ਵਿਵਾਦ ਜਿਹੜੇ ਨੇ ਸ਼ੁਰੂ ਹੋ ਜਾਂਦੇ ਨੇ। ਮਹਿੰਗੇ ਸ਼ੌਂਕ ਇਸ ਨੇ ਪਾਲ ਲਏ, ਗੱਡੀਆਂ ਦੇ ਸ਼ੌਂਕ ਪਾਲ ਲਏ, 6 ਤੋਂ 7 ਗੱਡੀਆਂ ਦੱਸੀਆਂ ਜਾ ਰਹੀਆਂ, ਥਾਰ ਦੇ ਵਿੱਚ ਘੁੰਮਣ ਦੀ ਸ਼ੌਕੀਨ ਸੀ, ਇੰਸਟਾ ਕੁਈਨ ਸੀ। ਤਾਂ ਵਾਕਈ ਹੁਣ ਇੰਸਟਾ ਕੁਈਨ ਜਿਹੜੀ ਆ ਜੇਲ੍ਹ ਦੇ ਵਿੱਚ ਜਾ ਚੁੱਕੀ ਆ, ਜੇਲ੍ਹ ਦੀਆਂ ਸਲਾਖਾਂ ਪਿੱਛੇ ਆ। 2 ਦਿਨ ਦਾ ਹੋਰ ਰਿਮਾਂਡ ਮਿਲਿਆ ਸੀ, ਉਹ ਰਿਮਾਂਡ ਵੀ ਜਿਹੜਾ ਖਤਮ ਹੋ ਰਿਹਾ। ਤਾਂ ਪਰ ਹੁਣ ਇਸ ਦੇ ਬਾਰੇ ਲਗਾਤਾਰ ਅਹਿਮ ਤੇ ਵੱਡੇ ਖੁਲਾਸਿਆਂ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ ਕਿ ਆਖਰ ਇਹ ਚਿਹਰਾ ਬੇਨਕਾਬ ਪਹਿਲਾਂ ਕਿਉਂ ਨਹੀਂ ਹੋਇਆ। ਪਰ ਹੁਣ ਵੀ ਜਿਹੜੇ ਪੁਲਿਸ ਮੁਲਾਜ਼ਮ ਨੇ, ਪੁਲਿਸ ਮੁਲਾਜ਼ਮਾਂ ਦੇ ਉੱਤੇ ਵੀ ਜਿਹੜੀ ਆ ਪੈਣੀ ਨਜ਼ਰ ਜ਼ਰੂਰ ਆ, ਕਿਉਂਕਿ ਜਿਸ ਤਰੀਕੇ ਦੇ ਨਾਲ ਭਾਵੇਂ ਕਿ ਸੀਬੀਆਈ ਦੀ ਗੱਲ ਕਰੀ, ਸੀਬੀਆਈ ਦੇ ਵੱਲੋਂ ਵੀ ਜਿਹੜੀ ਆ ਲਗਾਤਾਰ ਜਾਂਚਾਂ ਕੀਤੀਆਂ ਜਾਂਦੀਆਂ ਨੇ। ਵਿਜੀਲੈਂਸ ਦੀ ਗੱਲ ਕਰੀਏ, ਵਿਜੀਲੈਂਸ ਦੇ ਵੱਲੋਂ, ਵਿਜੀਲੈਂਸ ਬਿਊਰੋ ਦੇ ਵੱਲੋਂ ਲਗਾਤਾਰ ਇਹਨਾਂ ਪੁਲਿਸ ਮੁਲਾਜ਼ਮਾਂ ਨੂੰ, ਪੁਲਿਸ ਅਧਿਕਾਰੀਆਂ ਨੂੰ ਵੀ ਜਿਹੜਾ ਕੋਈ ਕਰਦਾ, ਕੋਈ ਪੈਸੇ ਲੈਂਦਾ, ਰਿਸ਼ਵਤ ਲੈਂਦਾ, ਉਹਨਾਂ ਦੇ ਉੱਤੇ ਟਰੈਪ ਲਗਾ ਕੇ ਕਾਬੂ ਕੀਤਾ ਜਾ ਰਿਹਾ। ਬੀਤੇ ਕੱਲ੍ਹ ਵੀ ਇੱਕ ਇੰਸਪੈਕਟਰ ਜਿਹੜਾ ਕਾਬੂ ਕੀਤਾ ਗਿਆ ਪੰਜਾਬ ਦੇ ਵਿੱਚੋਂ ਹੀ, ਰਿਸ਼ਵਤ ਲੈ ਰਿਹਾ ਸੀ। ਤਾਂ ਇਹ ਕੌਣ ਨੇ ਕਾਲੀਆਂ ਭੇਡਾਂ ਜਿਹੜੀਆਂ ਨੇ ਹਲੇ ਵੀ ਪੰਜਾਬ ਦੇ ਵਿੱਚ ਨੇ? ਤਾਂ ਕਾਲੀਆਂ ਭੇਡਾਂ ਬਹੁਤ ਜ਼ਿਆਦਾ ਨੇ। ਕਾਲੀਆਂ ਭੇਡਾਂ ਆਖਰ ਕਦੋਂ ਤੱਕ ਸੁਧਰਦੀਆਂ ਨੇ? ਕਿਉਂਕਿ ਜਿਸ ਤਰੀਕੇ ਨਾਲ ਹੁਣ ਪੁਲਿਸ ਵਾਲੀ ਨੂੰ ਅਰੈਸਟ ਕੀਤਾ, ਚਿੱਟੇ ਸਮੇਤ, ਥਾਰ ਦੇ ਵਿੱਚ ਚਿੱਟਾ ਲੈ ਕੇ ਘੁੰਮਦੀ ਸੀ, ਤਾਂ ਉਸ ਤੋਂ ਬਾਅਦ ਜ਼ਰੂਰ ਥੋੜ੍ਹਾ ਬਹੁਤਾ ਉਹਨਾਂ ਨੂੰ ਝਟਕਾ ਲੱਗਿਆ ਹੋਵੇਗਾ। ਬਾਕੀ ਜਿਹੜੇ ਨੇ, ਜਿਹੜੇ ਇਹੋ ਜਿਹੇ ਹਲੇ ਵੀ ਇਹ ਕੰਮ ਕਰਦੇ ਨੇ ਵੀ ਲੁੱਕ ਛੁਪ ਕੇ ਕੰਮ ਕਰਦੇ ਨੇ, ਚਲੋ ਬਚ ਜਾਂਗੇ। ਇੰਸਪੈਕਟਰ ਕਾਬੂ ਕੀਤਾ ਵਿਜੀਲੈਂਸ ਦੇ ਵੱਲੋਂ, ਉਹਨਾਂ ਨੂੰ ਵੀ ਥੋੜ੍ਹਾ ਬਹੁਤਾ ਉਸ ਤੋਂ ਬਾਅਦ ਵੀ ਜਿਹੜੇ ਨਾਲ ਦੇ ਕੋਈ ਸਾਥੀ ਹੁੰਦੇ ਨੇ, ਚੱਲ ਕੋਈ ਗੱਲ ਨਹੀਂ, ਥੋੜ੍ਹਾ ਬਹੁਤਾ ਤੂੰ ਫੜ ਲੈ, ਮੈਨੂੰ ਫੜਾ ਦੀਂ, ਮੇਰੇ ਤੱਕ ਪਹੁੰਚਾ ਦੀਂ, ਉਹਨਾਂ ਨੂੰ ਵੀ ਜਿਹੜੇ ਕੰਨ ਹੋ ਗਏ ਹੋਣਗੇ। ਤਾਂ ਫਿਰ ਹੁਣ ਜਿਹੜੇ ਸਵਾਲ ਨੇ ਕਿ ਆਖਰ ਇਸ ਲੜਕੀ ਦਾ, ਇਸ ਮਹਿਲਾ ਕਾਂਸਟੇਬਲ ਜੋ ਬਰਖਾਸਤ ਕਰ ਦਿੱਤੀ, ਇਹਦਾ ਘਰ ਢਾਇਆ ਜਾਵੇ।